ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਬਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਅੱਜ ਲੋਹੜੀ ਹੈ ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਤੇ ਹੁਣ ਆਪਾਂ ਡੈਡੀ ਤੇ ਮੰਮੀ ਮੈਂ ਚੱਲੇ ਆਪਣੇ ਨਾਨਕੇ, ਤੇ ਨਾਲ ਸਾਡਾ ਗੁਰਕੀਰਤ ਚੱਲਿਆ ਨਾਲ, ਠੀਕ ਹੈ ਜੀ। ਤੇ ਆਪਾਂ ਚੱਲੇ ਆ ਰੋਹ ਲੈਣ, ਜਾਣੀ ਕਿ ਅੱਜ ਬਣਾਉਣੀ ਖੀਰ, ਸਾਗ, ਖਿਚੜੀ, ਪੂਰੇ ਮਤਲਬ ਰੀਤੀ ਰਿਵਾਜ ਦੇ ਨਾਲ ਇਹ ਕੀਤਾ ਜਾਊਗਾ, ਠੀਕ ਹੈ ਜੀ। ਤੇ ਇੱਧਰ ਤੇ ਬਾਕੀ ਆਪਾਂ ਚੱਲੇ ਆ ਕਿਹੜੀ, ਮੰਮੀ ਡੈਡੀ ਸਾਰੇ ਤੁਹਾਨੂੰ ਪਤਾ ਹੀ ਆ। ਤੇ ਬਾਕੀ ਚਲੋ ਫੇਰ ਦੁਬਾਰਾ ਮੁਬਾਰਕਾਂ ਲੋਹੜੀ ਦੀਆਂ ਬਹੁਤ ਬਹੁਤ, ਠੀਕ ਹੈ ਜੀ। ਤੇ ਜੋ ਰੀਤੀ ਰਿਵਾਜ ਜੋ ਰਸਮ ਆ ਅੱਜ ਪੂਰੀ ਕਰਨੀ ਆ, ਤੇ ਨਾਲ ਨਾਲ ਤੁਹਾਨੂੰ ਵਿਖਾਵਾਂਗੇ ਕੀ ਬਣਾਉਣ ਡਏ ਆ, ਠੀਕ ਹੈ ਜੀ। ਚਲੋ ਠੀਕ ਹੈ, ਫਿਰ ਮਿਲਦੇ ਆ। ਇੱਧਰ ਸਾਡੀ ਮੰਮੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਆਓ ਚੱਲੀਏ, ਨਾਲੇ ਚੱਲੇ।
ਉਹ ਆ ਹੀ ਗਏ।
ਹੁਣ ਜਲਦੀ ਜਲਦੀ। ਉਹ ਡੇ ਉਹਦਾ ਲਾਇਆ ਲੰਗਰ ਉਹਨਾਂ ਨੇ, ਉੱਥੇ ਲੈਣ ਚੱਲੇ ਜੇ।
ਹਾਂ ਚਲੋ ਠੀਕ ਹੈ ਜੀ, ਫੇਰ ਮਿਲਦੇ ਆ ਤੁਹਾਨੂੰ, ਫੇਰ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਚਲੋ ਠੀਕ ਹੈ ਜੀ। ਤੇ ਇੱਧਰ ਸਾਡੀ ਆਂਟੀ ਵੀ ਆ ਗਏ ਨੇ ਸਾਹਮਣੇ, ਨਾਲੇ ਵਧਾਈਆਂ ਵਧਾ ਵਧਾਈਆਂ ਨਾਲੇ ਆਂਟੀ ਲੋਹੜੀ ਦੀਆਂ।
ਹਾਂ, ਤੁਹਾਨੂੰ।
ਤੇ ਇਹ ਸਾਡੀ ਆਂਟੀ ਲਾਗੇ ਨਾਲ ਹੀ ਰਹਿੰਦੇ ਨੇ ਸਾਡੇ ਨਾਲ, ਬਿਲਕੁਲ ਕੰਧ ਦੇ ਨਾਲ ਕੰਧ ਸਾਡੀ ਬਿਲਕੁਲ, ਠੀਕ ਹੈ ਜੀ।
ਇਹਨਾਂ ਦਾ ਮੁੰਡਾ ਵੀ ਵਲੌਗ ਬਹੁਤ ਵੇਖਦਾ ਸਾਡਾ।
ਤੇ ਵਿਚਾਰਾ ਉਹ ਵੀ ਸਾਡੇ ਬੜੇ ਵਲੋਗ ਵੇਖਦਾ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ, ਰੋਹ ਲੈਣ ਚੱਲੇ ਆ। ਚਲੋ ਠੀਕ ਹੈ ਜੀ। ਬਾਕੀ ਇੱਧਰ ਸਾਡਾ ਪਰਿਵਾਰ ਜਾਣ ਡਿਆ, ਸਾਰੇ ਮਗਰ ਬੈਠੇ ਆ। ਇੱਧਰ ਗੁਰਕੀਰਤ, ਠੀਕ ਹੈ ਜੀ। ਤੇ ਬਾਕੀ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਆ ਜੀ ਆਪਣੇ ਨਾਨਕੇ ਪਿੰਡ, ਜੋ ਕਿ ਵੇਲਣਾ ਚੱਲਣ ਡਿਆ ਟਰੈਕਟਰ ਦੇ ਨਾਲ ਸਾਹਮਣੇ। ਇੱਥੇ ਸਾਡੇ ਜਨਾਬ ਲੰਗਰ ਦੀ ਸੇਵਾ ਲਾਈ ਆ।
ਸਤਿ ਸ੍ਰੀ ਅਕਾਲ ਜਨਾਬ, ਵਧਾਈਆਂ ਲੋਹੜੀ ਦੀਆਂ ਬਹੁਤ ਬਹੁਤ। ਵਧੀਆ ਵਧੀਆ ਵਧੀਆ। ਬਾਕੀ ਇੱਧਰ ਸਾਡੇ ਵੀਰ ਹੋਣੀ ਸਾਲ ਦੇ ਸਾਲ ਲੰਗਰ ਲਾਉਂਦੇ ਨੇ ਰੋਹ ਦਾ, ਜਿਹੜਾ ਮਰਜ਼ੀ ਲੈ ਕੇ ਜਾ ਸਕਦਾ। ਆ ਇੱਧਰ ਸਾਹਮਣੇ ਵੇਲਣਾ ਚੱਲਣ ਡਿਆ ਟਰੈਕਟਰ ਦੇ ਨਾਲ। ਸਤਿ ਸ੍ਰੀ ਅਕਾਲ ਮਾਮਾ ਜੀ। ਵਧੀਆ ਵਧੀਆ। ਇੱਧਰ ਮਾਮਾ ਜੀ ਹੁਣੀ ਰੋਹ ਦਾ ਲੰਗਰ ਵਰਤਾਉਣ ਡਏ ਨੇ। ਆਹ ਸਾਹਮਣੇ ਵੇਖ ਸਕਦੇ ਰੋਹ ਨਿਕਲ ਡਈ ਹੈ। ਠੀਕ ਹੈ ਜੀ। ਬਾਕੀ ਆਪਾਂ ਮਾਮੀ ਨੂੰ ਮਿਲ ਆਈਏ। ਇੱਧਰ ਸਾਡਾ ਗਿੰਦਾ ਵੀਰ ਸੇਵਾ ਤੇ ਲੱਗੇ ਨੇ ਸਾਹਮਣੇ।
ਲਾਈਟ ਬੰਦ ਹੋਈ ਆ।
ਇੱਧਰ ਸਾਡੇ ਮਾਮੀ ਜੀ ਹਨੇਰੇ ਵਿੱਚ। ਹਾਂ, ਹੁਣ ਲੱਭੇ ਮਾਮੀ। ਸਤਿ ਸ਼੍ਰੀ ਅਕਾਲ ਮਾਮੀ। ਵਧੀਆ ਹੋਏ, ਵਧਾਈਆਂ ਲੋਹੜੀ ਦੀਆਂ। ਬਾਕੀ ਸੇਵਾ ਲਾਈ ਇਹਨਾਂ ਨੇ, ਸਾਲ ਦੀ ਸਾਲ ਸੇਵਾ ਕਰਦੇ ਨੇ। ਲੰਗਰ ਰੋਹ ਦਾ ਲੰਗਰ ਲੱਗਦਾ ਵਾ, ਜਿਹੜਾ ਮਰਜ਼ੀ ਲੈ ਕੇ ਜਾ ਸਕਦਾ। ਠੀਕ ਹੈ ਜੀ। ਬਾਕੀ ਜਿੱਦਾਂ ਤੁਹਾਨੂੰ ਮੈਂ ਵਿਖਾਇਆ ਮੈਂ, ਸਾਡੇ ਵੀਰ ਲੱਗੇ ਨੇ ਸਾਰੇ ਹੀ ਸੇਵਾ ਕਰਨ ਡੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ। ਚਲੋ ਠੀਕ ਹੈ ਜੀ, ਆਪਾਂ ਥੋੜ੍ਹੀ ਰੋਹ ਪੀ ਲਈਏ, ਕੁਝ ਲੈ ਕੇ ਜਾਣੀ ਆਪਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਇੱਧਰ ਸਾਰੇ ਆਉਣ ਡੇ ਆ ਰੋਹ ਲੈਣ। ਠੀਕ ਹੈ ਜੀ, ਚਲੋ ਠੀਕ ਹੈ।
ਘੁਮਾਉਣਾ ਪਿਆ ਵਾ, ਏਦਾਂ ਕਰੀ ਜਾ ਸਿੱਧਾ ਗਾਂਹ। ਮੋਢਾ ਸਹੀ ਹੈ ਇੱਦਾਂ। ਉਹ ਹੀ ਗਾਂਹ ਫੜਾਈ ਜਾ ਉਹਨੂੰ, ਏਦਾਂ ਸਿੱਧੇ ਸਿੱਧੇ ਫੜਾਈ ਜਾ।
ਹੂੰ ਹੂੰ ਇੱਥੇ ਸਾਡਾ ਗੁਰਕੀਰਤ ਖਲੋਤਾ ਕੈਨੀ ਲੈ ਕੇ ਸਾਹਮਣੇ। ਹੈ ਗੁਰਕੀਰਤ, ਉਹ ਤੂੰ ਮੇਰੇ ਨਾਨਕੇ ਆਇਆ ਵਾ? ਹੈਂ? ਆਹੋ। ਤੂੰ ਮੇਰੇ ਨਾਨਕੇ ਆਇਆ ਵਾ? ਹੈਂ? ਹਾਂਜੀ। ਉੱਥੇ ਮਾਮਾ ਜੀ ਕਰਨ ਡੇ ਸੇਵਾ। ਆਹ ਇੱਧਰ ਟਰਾਲੀ ਇਹਨਾਂ ਦੀ। ਆਪਾਂ ਰੋਹ ਲਈ ਭਰਾ, ਆਪਾਂ ਹੁਣ ਚੱਲੇ ਘਰੇ। ਇੱਧਰ ਸਾਡਾ ਗੁਰਕੀਰਤ ਨੇ ਲੈ ਰੋਹ ਭਰਾ ਲਈ ਆ ਡਿੱਗੀ 'ਚ, ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਆਂ। ਠੀਕ ਹੈ ਜੀ। ਬਾਕੀ ਸਾਡੇ ਮਾਮਾ ਜੀ ਹੋਣੀ ਸਾਲ ਦੀ ਸਾਲ ਇੱਥੇ ਰੋਹ ਦਾ ਲੰਗਰ ਲਾਉਂਦੇ ਨੇ, ਠੀਕ ਹੈ ਜੀ। ਅੱਜ ਇਹਨਾਂ ਨੇ ਸ਼ਾਮਾਂ ਨੂੰ ਖੀਰ ਖੀਰ ਦਾ ਖੀਰ ਵੀ ਰਿੰਨਣੀ ਹੈ, ਜਾਂ ਕੱਲ੍ਹ ਜਾ ਕੇ ਇਹਨਾਂ ਨੇ ਵਰਤਾਉਣੀ ਆ, ਠੀਕ ਹੈ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹਿਣ, ਆਬਾਦ ਰਹਿਣ, ਠੀਕ ਹੈ ਜੀ। ਬਾਕੀ ਚਲੋ ਮਿਲਦੇ ਆਪਾਂ ਆਪਣੇ ਪਿੰਡ ਜਾ ਕੇ ਹਰਚੋਵਾਲ। ਚਲੋ ਠੀਕ ਹੈ ਜੀ। ਜਾਣੀ ਕਿ ਇੱਥੇ ਪੂਨਮ ਹੁਣੀ ਕਰਨ ਡੇ ਸਾਗ ਦੀ ਤਿਆਰੀ, ਠੀਕ ਹੈ ਜੀ। ਤੇ ਡੈਡੀ ਫਿਰਨ ਡੇ ਨੇ ਹੱਥ 'ਚ ਹੱਥ ਪਾ ਕੇ, ਠੀਕ ਹੈ, ਟੌਰ ਨਾਲ, ਕਦੇ ਬਾਹਰ ਤੇ ਕਦੇ ਅੰਦਰ। ਇੱਥੇ ਹੋਣ ਡਈ ਸਾਗ ਦੀ ਤਿਆਰੀ ਤੇ ਨਾਲ ਬਣਨੀ ਅੱਜ ਰੋਹ। ਭਾਈ ਰੋਹ ਦੀ ਖੀਰ ਬਣਾਉਣੀ ਅੱਜ। ਨਾਨਕਿਆਂ ਤੋਂ ਰੋਹ ਲੈ ਕੇ ਆਏ ਆਪਾਂ, ਸਪੈਸ਼ਲ ਗਏ ਸੀ, ਠੀਕ ਹੈ ਜੀ। ਤੇ ਤਿਆਰੀਆਂ ਚੱਲਣ ਡੀਆਂ। ਤੇ ਹੁਣ ਆਪਾਂ ਚੱਲੇ ਆਂ ਕੋਠੇ ਤੇ, ਤੇ ਕੋਠੇ ਜਾ ਕੇ ਤੁਹਾਨੂੰ ਪੂਰਾ ਵਧੀਆ ਮੰਜ਼ਰ ਵਿਖਾਉਂਦੇ ਆਂ, ਕਿੰਨੀ ਕੁ ਮਤਲਬ ਰੌਣਕ ਲੱਗੀ ਕੋਠੇ ਤੇ ਜੀ। ਆ ਇੱਥੇ ਸਾਡੇ ਵੀਰ ਹੋਣੀ ਆ ਗਏ ਨੇ ਤੇ ਜਾਣੀ ਕਿ ਬੋ ਕਰਾ ਕੇ ਛੱਡਣਗੇ ਇੱਥੋਂ। ਆਹ ਸਾਹਮਣੇ ਵੇਖ ਸਕਦੇ ਹੋ, ਠੀਕ ਹੈ ਜੀ। ਵੇਖੋ, ਪੂਰੀ ਰੌਣਕ ਲੱਗੀ ਹੈ ਜੀ ਸਾਰੇ ਪਾਸੇ, ਤੁਸੀਂ ਵੇਖ ਸਕਦੇ ਸਾਹਮਣੇ। ਬਹੁਤਾ ਨਜ਼ਾਰਾ ਬੱਝਾ ਇੱਥੇ, ਠੀਕ ਹੈ ਜੀ। ਉਧਰ ਤੁਸੀਂ ਸਾਹਮਣੇ ਵੇਖ ਸਕਦੇ ਹੋ। ਹੁਣ ਆਪਾਂ ਪਹੁੰਚੇ ਆਂ ਕੋਠੇ ਤੇ, ਪੂਰਾ ਮੰਜ਼ਰ ਵਿਖਾਉਣ ਡੇ ਤੁਹਾਨੂੰ। ਬਹੁਤਾ ਨਜ਼ਾਰਾ ਬੱਝਾ ਇੱਥੇ, ਰੌਣਕਾਂ ਲੱਗੀਆਂ ਪੂਰੀਆਂ। ਤੇ ਹੁਣ ਆਪਾਂ ਜਾਂਦੇ ਆਂ ਕੋਠੇ ਤੇ, ਤੁਹਾਨੂੰ ਵਿਖਾਉਂਦੇ ਆਂ। ਇੱਥੇ ਸਾਡਾ ਬ੍ਰਦਰ ਡੇ ਨੇ ਪੇਚਾ ਪਾਉਣ ਲੱਗੇ ਨੇ ਇੱਥੇ, ਹੁਣ ਬੋ ਹੀ ਕਰਾਈ ਜਾਣ ਡੇ ਉਦੋਂ ਦੀਆਂ ਸਵੇਰ ਦੀਆਂ। ਹੈਂ, ਇੱਥੇ ਸਾਡਾ ਰਾਜੂ ਭਾ ਵੀ ਨਾਲ ਸਾਡੇ ਅੱਜ, ਠੀਕ ਹੈ। ਇੱਧਰ ਸਾਡੇ ਭਾਜੀ ਨਾਲ ਆਏ ਆ, ਪੂਰਾ ਇੰਜੋਏ ਕਰਨ ਡੇ ਆਪਾਂ। ਤੇ ਇੱਧਰ ਵੇਖੋ ਤੁਸੀਂ ਰੌਣਕ ਮੇਲਾ, ਠੀਕ ਹੈ ਜੀ। ਤੁਹਾਨੂੰ ਤਿੰਨ ਸੌ ਸੱਠ ਡਿਗਰੀ ਤੁਹਾਨੂੰ ਵਿਖਾਉਣ ਡੇ ਆ। ਇੰਜੋਏ ਕਰਨ ਡੇ ਆ।
ਚੱਲ ਉੱਡ ਗਈ ਆਪਾਂ ਆਪਣੀ ਗੁੱਡੀ।
ਸੱਤਾ ਭਾਈ ਜਾਊਗਾ।
ਓਏ ਚਲੋ ਵੇ ਮੁੰਡੇ, ਆਪਣੀ ਆਹ ਬਣਾ ਲਓ, ਭੱਜੀ ਜਾ।
ਇੱਧਰ ਆਪਣੀ ਗੁੱਡੀ ਚੜ ਗਈ ਸਾਹਮਣੇ, ਠੀਕ ਹੈ ਜੀ। ਤੇ ਇੱਧਰ ਸਾਡਾ ਚਲਾਉਣ ਦੇ ਬ੍ਰਦਰ ਸਾਹਮਣੇ। ਤੇ ਪੂਰੀਆਂ ਰੌਣਕਾਂ ਲੱਗੀਆਂ ਆਪਣੇ ਹਰਚੋਵਾਲ ਚ, ਸਾਹਮਣੇ ਵੇਖ ਸਕਦੇ ਤੁਸੀਂ।
ਖਿੱਚ ਲਓ ਗੁੱਡੀ।
ਹਵਾ ਨੇ ਰੁੱਖ ਚੇਂਜ ਕਰ ਲਿਆ। ਗੱਡੀ ਨਾ ਸਾਡੀ ਗੁੱਡੀ ਜਿਹੜੀ ਇੱਕ ਪਾਸੇ ਨੂੰ ਜਾਣ ਡਈ ਆ, ਕਹਿੰਦੇ ਜਾਣਾ ਹੀ ਮੰਦਰ ਵੱਲ ਨੂੰ। ਹੈਂ, ਇੱਧਰ ਸਾਡਾ ਗੁਰਕੀਰਤ ਲੈ ਆਇਆ ਗੁੱਡੀਆਂ ਸਾਰੀਆਂ ਇਕੱਠੀਆਂ ਕਰਕੇ, ਠੀਕ ਹੈ ਜੀ, ਹੈਲਪ ਕਰਨ ਡਿਆ ਸਾਡੇ ਨਾਲ। ਰਾਜੂ, ਕੀ ਗੱਲ ਹੈ, ਤੇਰੇ ਕੋਲ ਮੈਂ ਤਲਾਮਾ ਨਹੀਂ ਪੈਣ ਡਈਆਂ ਅਜੇ ਤੱਕ?
ਨਹੀਂ ਯਾਰ,
ਹੈਂ ਹੈਂ
ਪੂਰੀ ਗੁੱਡੀ ਹੈ ਨਾ, ਪਾੜ ਦਿੰਦੀ ਆ।
ਹੂੰ।
ਹਵਾ ਹੀ ਨਹੀਂ ਆਉਂਦੀ ਫਿਰ। ਆ ਗੁੱਡੀ ਕਿਦਾਂ?
ਅੱਜ ਥੋੜਾ ਸੂਰਜ ਚੜ ਗਿਆ ਸਾਹਮਣੇ, ਅੱਜ ਦਰਸ਼ਨ ਦਿੱਤੇ ਆ। ਆ ਉਧਰ ਸਾਡੇ ਭਾਬੀ ਜੀ ਹੁਣੀ ਸਾਹਮਣੇ ਵੇਖ ਸਕਦੇ ਤੁਸੀਂ, ਹੈਲੋ ਹਾਏ ਕਰਨ ਡੇ ਆ। Hello guys. ਬਾਕੀ ਤੁਸੀਂ ਵੇਖ ਸਕਦੇ ਜੇ, ਬਾਕੀ ਸਾਰੇ ਆਪਣੇ ਆਪਣੇ ਥਾਂ ਇੰਜੋਏ ਕਰਨ ਡੇ ਆ, ਠੀਕ ਹੈ ਜੀ। ਬਾਕੀ ਉਧਰ ਸਾਡੇ ਵੀਰ ਸਾਰੇ ਆਪਣਾ ਇੰਜੋਏ ਕਰਨ ਡੇ ਆ। ਇੱਧਰ ਸਾਡੀ ਖੁਸ਼ੀ ਵੀ ਵਲੋਗ ਬਣਾਉਣ ਡਈ ਆ, ਹੈਨਾ ਖੁਸ਼ੀ?
ਉਹ ਤਾਂ ਮੋਬਾਈਲ ਹੀ ਛੱਡਦੀ ਥੱਲੇ ਕਿਤੇ, ਇਧਰ ਆ।
ਆਹੋ।
ਇਹ ਗਾਂ ਗਾਂ ਨੂੰ ਛੱਡਦੀ।
ਬਾਕੀ ਬੜਾ ਮਜ਼ਾ ਆਉਣ ਡਿਆ,
ਉਹ ਗੁੱਡਾ
ਰੌਣਕਾਂ ਹੀ ਰੌਣਕਾਂ ਲੱਗੀਆਂ ਇੱਥੇ ਆਪਣੇ ਹਰਚੋਵਾਲ 'ਚ, ਨਜ਼ਾਰਾ ਆ ਗਿਆ।
ਮੇਰੀ ਬਾਤ ਆ ਕੀ ਯਾਰ।
ਇੱਧਰ ਸਾਡੇ ਛੋਟੇ ਦੀ ਬਾਂਹ ਥੱਕ ਗਈ ਆ, ਚੜ੍ਹਨ ਨੀ ਡਈ।
ਆ ਗੁੱਡਾ ਗਿਆ
ਹੈਂ, ਆ ਗਿਆ ਗੁੱਡਾ। ਮਨ ਇੱਧਰ, ਮਨਕੀਰਤ ਇੱਥੇ ਹੀ। ਤੂੰ ਤੁਹਾਡੀ ਓਏ
ਤੇ ਹਾਂ ਮਮਾ ਚਲਾ ਕੇ
ਹੈ ਨਹੀਂ, ਗੱਲ ਨਹੀਂ ਬਣਦੀ, ਗੱਡੀ ਗੁੱਡੀ ਚੜ੍ਹਨੀ ਡਈ ਆਪਣੀ। ਚਲੋ ਠੀਕ ਹੈ ਜੀ।
ਆਹ ਵੇਖੋ ਆਪਣਾ ਗੁੱਡਾ ਇੱਧਰ ਸਾਹਮਣੇ। ਇੱਥੇ ਪੂਨਮ ਕਰਨ ਦੀ ਤਿਆਰੀ ਬਿਲਕੁਲ ਸਾਗ ਦੀ। ਇਹ ਖੀਰ ਆ? ਅੱਛਾ, ਇੱਥੇ ਚੱਲਣ ਦੀ ਖੀਰ ਦੀ ਤਿਆਰੀ ਸਮਝ ਲਓ। ਸ਼ਾਮਾਂ ਦੇ ਵੱਜ ਗਏ ਨੇ ਚਾਰ। ਹੈਂ ਹੈਂ ਤੇ ਤੁਸੀਂ ਹਿਸਾਬ ਲਾ ਲਓ ਤੁਸੀਂ ਵੀ ਖੀਰ ਹੁਣ ਧਰਨ ਲੱਗੇ ਆ, ਲੋਕ ਦੋ ਵਜੇ ਧਰਦੇ ਆ ਨਾ।
ਪੂਨਮ ਸਾਰਾ ਦਿਨ ਏਦਾਂ ਹੀ। ਤੇ ਸਾਡਾ ਕੰਮ ਹੋਰ ਵੀ ਆ ਕਿ ਅਸੀਂ ਕਿਹੜੇ ਕੱਲੀ ਕੱਲੀ ਖੀਰ ਤੇ ਹੀ ਬੈਠੇ।
ਆਹੋ, ਇੱਥੇ ਹੁਣ ਬਣਨ ਲੱਗੀ ਹੈ ਖੀਰ ਤੇ ਸਾਗ ਧਰਨਾ ਇਸ ਤੋਂ ਬਾਅਦ।
ਬਣ ਗਿਆ ਵਾ।
ਸਾਗ ਬਣ ਗਿਆ, ਸਾਗ ਯਾਨੀ ਕਿ ਸਾਗ ਤਿਆਰ ਹੋ ਗਿਆ। ਚਲੋ ਅਸੀਂ ਵੀਡੀਓ ਨਹੀਂ ਬਣਾ ਸਕੇ, ਉੱਤੇ ਹੀ ਵਿਅਸਤ ਰਹੇ ਆ, ਗੁੱਡੀਆਂ ਗੱਡੀਆਂ ਉਡਾਉਂਦੇ ਰਹੇ ਆ ਆਪਾਂ। ਸਾਗ ਇਹਨਾਂ ਤਿਆਰ ਕਰ ਲਿਆ, ਇਧਰੋਂ ਖੀਰ ਤਿਆਰ ਹੋਣ ਡਈ ਆ। ਤੇ ਖਿਚੜੀ ਕਦੋਂ ਤਿਆਰ ਹੋਊਗੀ?
ਨਹੀਂ, ਆ ਵਾਲੇ ਬਣਾਈ ਹੈ।
ਨਹੀਂ, ਪੁੱਛ ਲੈ ਡੈਡੀ ਨੂੰ।
ਪਤਾ ਨੀ ਕਦੋਂ ਬਣਾਈ ਹੈ ਖਿਚੜੀ।
ਇੱਧਰ ਮੰਮੀ ਮੂੰਗਫਲੀਆਂ ਦੇ ਦਾਣੇ ਕੱਢ ਕੱਢ ਖਵਾਉਣ ਡੇ ਸਾਰਿਆਂ ਨੂੰ।
ਮੰਮੀ, ਹੈਲੋ, ਉਹ ਵੀ ਕਹਿੰਦੇ ਫੋਨ ਕਰਨ ਦੇ।
ਇਹ ਹੁਣ ਖੀਰ 'ਚ ਪੈਣੇ ਆ, ਇਹ ਜਾਣੀ ਕਿ ਖੀਰ ਦੇ ਵਿੱਚ ਪਾਉਣੇ ਇਹਨਾਂ ਨੇ, ਠੀਕ ਹੈ ਜੀ।
ਤਿਆਰੀ ਹੋਣ ਡਈ ਖੀਰ ਦੀ, ਰੋਹ ਦੀ ਖੀਰ ਚ ਮੂੰਗਫਲੀਆਂ।
ਇਹ ਰੋਹ ਦੀ ਖੀਰ 'ਚ ਪੈਣੇ ਆ, ਠੀਕ ਹੈ ਜੀ। ਬਾਕੀ ਫੁੱਲ ਤਿਆਰੀਆਂ ਨੇ।
ਤਾਈਆਂ ਤੁਹਾਡੀਆਂ ਬਾਹਰ ਕੱਢਤੀਆਂ ਨੇ।
ਪੂਨਮ ਜਿਹੜੀ ਸਾਡੀ ਪੂਨਮ ਸਾਡੀ ਬੜੀ ਮਿਹਨਤ ਕਰਦੀ ਆ, ਕੋਈ ਸ਼ੱਕ ਨਹੀਂ ਹੈਗਾ ਇਹਦੇ 'ਚ, ਠੀਕ ਹੈ ਜੀ।
ਅਸੀਂ ਤਾਂ ਵਿਹਲੇ ਹੀ ਰਹਿੰਦੇ ਲਾਗੇ।
ਬਸ ਇਹ ਕਹਿੰਦੀ ਵੀ ਮੇਰੇ ਅੱਗੇ ਬੋਲੇ ਨਾ, ਜਿਹੜਾ ਕੰਮ ਕਰਨਾ ਮੈਂ ਕਰ ਦੇਣਾ ਚੁੱਪ ਚਪੀਤੇ, ਠੀਕ ਹੈ ਜੀ।
ਹੋਰ
ਬਾਕੀ ਚਲੋ
ਕੱਪੜਿਆਂ ਦਾ ਢੇਰ ਧੋ ਆਏ ਅੰਦਰ।
ਬਾਕੀ ਚਲੋ ਸ਼ਾਂਤੀ ਲੋਹੜੀ ਆਵੇ।
ਬੱਬੂ ਦੀਦੀ ਉਹਨਾਂ ਨੂੰ ਵਧਾਈਆਂ ਲੋਹੜੀ ਦੀਆਂ, ਕਿਉਂਕਿ ਮੇਰੇ ਫੋਨ ਦਾ ਰੀਚਾਰਜ ਮੁੱਕਿਆ ਹੈ ਤੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਫੋਨ ਕਰਨ ਦਾ।
ਉਹਨਾਂ ਨੂੰ ਫੋਨ ਕਰਨਾ ਹੀ ਸਗੋਂ।
ਮੇਰੇ ਵੱਲੋਂ ਇੱਥੇ ਵਲੌਗ ਤੇ ਵਧਾਈਆਂ ਸੱਤੀ ਭਾਈ ਨੂੰ, ਸਾਰੀ ਫੈਮਿਲੀ ਨੂੰ, ਉਹਨਾਂ ਨੂੰ ਮੇਰੇ ਵੱਲੋਂ ਵਧਾਈਆਂ
ਹੋਰ ਸਾਡੇ ਵੱਲੋਂ ਵੀ ਵਧਾਈਆਂ
ਹੂੰ
ਸਾਰਿਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ।
ਸਾਨੂੰ।
ਗੁੱਸਾ ਨਾ ਕਰਿਓ ਕੋਈ ਵੀ।
ਹਾਂ, ਪੂਨਮ ਨੇ ਜਾਣੀ ਕਿ ਸਾਰਿਆਂ ਨੂੰ ਵਧਾਈਆਂ ਦੇ ਦਿੱਤੀਆਂ, ਠੀਕ ਹੈ ਜੀ।
ਹੋਰਾਂ ਨੂੰ, ਬੱਬੂ ਹੋਰਾਂ ਨੂੰ ਵਧਾਈਆਂ।
ਕਿਉਂਕਿ ਮੇਰੇ ਕੋਲ ਟਾਈਮ ਘੱਟ ਹੁੰਦਾ।
ਹਾਂ, ਇਹਦੇ ਕੋਲ ਵਿਚਾਰੀ ਕੋਲ ਟਾਈਮ ਘੱਟ ਵਾ, ਕੰਮ ਜ਼ਿਆਦਾ ਨੇ, ਠੀਕ ਆ।
ਮੈਂ ਆਖਾਂ ਨੀ ਸਵੇਰ ਦੀ, ਮੈਂ ਕਿਹਾ ਕਰਾਂਗੇ ਫੋਨ ਉਹਨਾਂ ਨੂੰ ਵਿਚਾਰਿਆਂ ਨੂੰ, ਟਾਈਮ ਹੀ ਨਹੀਂ ਲੱਗਣ ਡਿਆ।
ਹਾਂਜੀ, ਹਾਂ ਹੂੰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ।
ਕਰਨੇ ਆ ਬੱਬੂ ਹੋਰਾਂ ਨੂੰ ਠਹਿਰ ਕੇ ਵਧਾਈ ਦਿੰਦੇ ਆ।
ਭਾਜੀ ਉਹਨਾਂ ਦੀ ਤਾਰੀਫ ਇੰਨੀ ਕੁ ਹੁੰਦੀ ਆ, ਬੜੀ ਤਾਰੀਫ ਹੁੰਦੀ ਆ ਸੱਤੀ ਭਾਜੀ ਉਹਨਾਂ ਦੀ, ਬਹੁਤ ਜ਼ਿਆਦਾ ਤਾਰੀਫ ਡੈਡੀ ਸਾਡੇ ਕਰਦੇ ਨੇ।
ਉਹ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਹੋਣ ਬਹੁਤੀਆਂ ਬਹੁਤੀਆਂ।
ਹੂੰ ਨਹੀਂ ਨਹੀਂ ਹੂੰ ਫੈਮਿਲੀ 'ਚ ਵਾਕਿਆ ਕੋਈ ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਭਾਜੀ ਹੁਣਾਂ ਦਾ ਸੁਭਾਅ ਬਹੁਤ ਵਧੀਆ ਵਾ, ਠੀਕ ਹੈ ਜੀ।
ਕਹਿੰਦੇ ਸੁਭਾਅ ਤੇ ਉਹਨਾਂ ਦਾ ਵਧੀਆ ਏ, ਫੈਮਿਲੀ ਬੜੀ ਵਧੀਆ ਵਾ।
ਘੁਲਣ ਮਿਲਣ ਵਾਲੇ ਬੰਦੇ ਆ, ਕੋਈ ਮਜਾਜ ਨਹੀਂ, ਕੋਈ ਇਹ ਨਹੀਂ, ਠੀਕ ਹੈ ਜੀ। ਬਾਕੀ ਚਲੋ, ਹਾਂ ਬਿਲਕੁਲ ਬਿਲਕੁਲ
ਅਸੀਂ ਤਾਂ ਘਰ ਵਾਂਗੂ ਜਾ ਕੇ ਬਹਿ ਜੀਦਾ, ਘਰ ਵਾਂਗੂ ਬਹਿ ਜੀਦਾ ਜਾ ਕੇ।
ਹੁਣ ਸੱਤੀ ਭਾਜੀ ਨੂੰ ਸਾਡੇ ਕਿਹੜੀ ਰਿਕਵੈਸਟ ਆ ਵੀ ਛੁੱਟੀ ਆਉਣਗੇ ਤੇ ਸਾਡੇ ਕੋਲ ਜ਼ਰੂਰ ਹੋ ਕੇ ਜਾਣ।
ਹਾਂ ਹਾਂ, ਬਸ ਵੇਖ ਲਓ ਬਈ ਭਾਜੀ, ਜੇ ਤੁਸੀਂ ਵੀਡੀਓ ਸਾਡੀ ਵੇਖੋਗੇ ਤੇ ਪੂਨਮ ਨੇ ਤੁਹਾਨੂੰ ਨਿਯੋਤਾ ਦੇ ਦਿੱਤਾ ਵਾ ਕਿ ਜਦੋਂ ਹੁਣ ਛੁੱਟੀ ਆਓਗੇ ਤੇ ਜ਼ਰੂਰ ਸਾਡੇ ਕੋਲ ਤੁਸੀਂ ਆਉਣਾ ਵਾ, ਠੀਕ ਹੈ ਜੀ, ਜਿੱਦਾਂ ਮਰਜ਼ੀ, ਠੀਕ ਹੈ ਜੀ।
ਜ਼ਰੂਰ ਆਉਣਾ ਹੀ ਆਉਣਾ ਪੈਣਾ।
ਬਾਕੀ ਸਾਰਿਆਂ ਨੂੰ ਫੇਰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਾਲੇ ਮਾਘੀ ਦੀਆਂ, ਠੀਕ ਹੈ ਜੀ। ਹਾਂਜੀ ਜੀ, ਬਾਕੀ ਸਾਡੇ ਵੀਰ ਜੀ ਹੁਣੀ ਸਾਡੇ ਕੋਲ ਆਏ ਸੀ, ਸਾਲ ਦੀ ਸਾਲ ਸਾਡੇ ਕੋਲ ਆਉਂਦੇ ਨੇ ਇੱਥੇ ਤੇ ਸਾਡੇ ਨਾਲ ਬਿਲਕੁਲ ਇੰਜੋਏ ਕਰਦੇ ਨੇ ਆ ਕੇ, ਪੂਰੀ ਆਪਣੀ ਗੁੱਡੀਆਂ ਗੱਡੀਆਂ ਚੜਾਈ ਦੀ ਆ ਕੇ ਇੱਥੇ ਲੋਹੜੀ ਮਨਾਈ ਦੀ ਆ। ਤੇ ਬਾਕੀ ਇੱਥੇ ਸਾਡੇ ਤੇ ਅੱਜ ਆਪਾਂ ਤਿਆਰੀ ਹੋ ਗਈ, ਆਪਣੇ ਭੁੱਗਾ ਬਾਲ ਲਿਆ ਆਪਾਂ ਤੇ ਹੁਣ ਆਪਾਂ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ, ਠੀਕ ਹੈ ਜੀ।
ਪ੍ਰਸ਼ਾਦ ਦੇਣ ਲੱਗੇ ਆ ਤੇ ਭੁੱਗੇ ਨਾਲ ਮੱਥਾ ਟੇਕਾਂਗੇ, ਠੀਕ ਹੈ ਜੀ। ਤੇ ਆਏ ਸਾਲ ਸਾਰਿਆਂ ਦੀ ਸੁੱਖੀ ਸ਼ਾਂਤੀ ਲੋਹੜੀ ਆਵੇ, ਠੀਕ ਹੈ ਜੀ। ਤੇ ਬਾਕੀ ਇੱਧਰ ਸਾਡਾ ਪਰਿਵਾਰ ਬੈਠਾ ਸਾਰਾ ਸਾਹਮਣੇ, ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਡੈਡੀ, ਮੰਮੀ, ਪੂਨਮ, ਅਮਨ, ਜਸ਼ਨ, ਸਾਰਾ ਆਪਣਾ ਪਰਿਵਾਰ ਇੱਧਰ, ਠੀਕ ਹੈ ਜੀ।
ਇਹਦੀ ਵੀਡੀਓ ਲਓ ਥੋੜੀ।
ਇਹ ਪ੍ਰਸ਼ਾਦ ਲੈ ਲਿਆ ਆਪਾਂ, ਠੀਕ ਹੈ ਜੀ।
Thank you.
ਹੂੰ ਬਾਕੀ ਇੱਧਰ ਆਪਾਂ
ਹਰ ਸਾਲ ਆਈ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਮਿਹਰ ਕਰੇ, ਸੁੱਖ ਸ਼ਾਂਤੀ।
ਉਹ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ, ਮੱਚ ਕੇ ਗਾਣੇ ਹੁੰਦੇ ਆ ਖਾਈਏ।
ਲਓ ਜੀ ਲਓ।
Okay okay okay.
ਲਓ ਖਾਓ ਜੀ ਹੁਣ।
ਓਕੇ।
ਆ ਜਾਓ ਸਾਡੇ ਮੈਂਬਰ, ਤੁਸੀਂ ਵੀ ਖਾ ਲਓ ਆ ਕੇ।
ਸਾਰਿਆਂ ਨੂੰ ਮੁਬਾਰਕਾਂ ਲੋਹੜੀ ਦੀਆਂ ਬਹੁਤ ਬਹੁਤ।
ਚਾਚੀ ਨੂੰ ਦਈਏ ਚਾਚੀ।
ਸਾਨੂੰ ਚਾਹਣ ਵਾਲੇ, ਸਾਨੂੰ ਪਸੰਦ ਕਰਨ ਵਾਲੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਲੋਹੜੀ ਦੀਆਂ ਵਧਾਈਆਂ। ਵਧੀਆ ਵਧੀਆ ਵਧਾਈਆਂ।
ਇੱਧਰ ਸਾਡੀ ਮੰਮੀ ਸਾਹਮਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਕੀ ਹਾਲ ਹੈ? ਆਜੋ ਲੋਹੜੀ ਮਨਾਈਏ, ਬਾਲੀ ਲੋਹੜੀ ਅਸੀਂ ਘਰ। ਸੁੱਖੀ ਸਾਂਦੀ ਆਏ, ਹਰ ਸਾਲ ਭਰੀ ਭਰੀ ਲੋਹੜੀ ਆਏ ਸਭ ਤੇ ਪਰਿਵਾਰ ਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਲੋਹੜੀ ਦੀਆਂ ਸਭ ਨੂੰ।
ਠੀਕ ਹੈ ਜੀ।
Thank you.
ਬਾਕੀ ਇੱਧਰ ਸਾਡੇ ਪਰਿਵਾਰ, ਠੀਕ ਹੈ।
ਲੋਹੜੀ ਸਾਰਿਆਂ ਨੂੰ ਵਧਾਈਆਂ ਲੋਹੜੀ ਦੀਆਂ।
ਠੀਕ ਹੈ ਜੀ।
ਧੂੰਆਂ ਬੜਾ ਪੈਣ ਡਿਆ।
ਚਲੋ ਠੀਕ ਹੈ ਜੀ, ਬਾਕੀ ਉਹਨਾਂ ਨੇ ਆਉਣਾ ਵਾ, ਬੋਲੀਆਂ ਪਾਉਣੀਆਂ ਆ ਕੇ, ਤੇ ਤੁਹਾਨੂੰ ਉਹ ਵੀ ਵਿਖਾਵਾਂਗੇ। ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਆਉਣ ਵਾਲੇ ਨੇ ਬਸ, ਉਹ ਵੀ ਲੋਹੜੀ ਮੰਗਣ ਆਉਣਾ ਉਹਨਾਂ ਨੇ, ਤੇ ਉਹਨਾਂ ਨੇ ਇੱਥੇ ਬੋਲੀਆਂ ਪਾਉਣੀਆਂ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਚਲੋ ਠੀਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਸਾਡੀਆਂ ਭੈਣਾਂ ਤੇ ਭਾਬੀਆਂ ਆ ਗਈਆਂ ਨੇ। ਇੱਧਰ ਸਾਡੀ ਆਂਟੀ ਸਾਹਮਣੇ, ਤੇ ਇਹਨਾਂ ਨੇ ਪਾਉਣੀਆਂ ਬੋਲੀਆਂ ਸਾਹਮਣੇ। ਤੇ ਭੈਣਾਂ ਤੇ ਭਾਬੀਆਂ ਆ ਗਈਆਂ ਨੇ ਸਾਡੀਆਂ, ਠੀਕ ਹੈ ਜੀ। ਤੇ ਸਾਡੀਆਂ ਮਾਵਾਂ ਵੀ ਆ ਗਈਆਂ ਨੇ ਸਾਹਮਣੇ, ਠੀਕ ਹੈ ਜੀ। ਤੇ
ਆ ਤੁਹਾਡੀ ਭੈਣ।
ਤੇ ਇਹ ਸਾਡੀ ਭੈਣ ਬੋਲੀਆਂ ਪਾਵੇਗੀ ਹੈਂ ਹੈਂ ਤੇ ਤੁਸੀਂ ਸਾਹਮਣੇ ਵੇਖ ਸਕਦੇ ਜੇ। ਅਸੀਂ ਕਦੋਂ ਤੇ ਉਡੀਕਣ ਡੇ ਹਾਂ, ਕਦੋਂ ਆਉਣ ਤੇ ਕਦੋਂ ਇਹ ਬੋਲੀਆਂ ਪਾਉਣਗੀਆਂ, ਤੇ ਤੁਹਾਨੂੰ ਹੀ ਵਿਖਾਵਾਂਗੇ।
ਵੇ ਫੁੱਲ ਮੋਤੀਆਂ ਜੜੀ ਹੋਈ ਹਰੀ ਬਰੀ, ਵੇ ਫੁੱਲ ਮੋਤੀਆਂ ਜੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਆਇਆ ਬੜੇ ਦਿਨਾਂ ਦਾ ਦਿਨ ਬੀਬੀ ਕੱਲਦਾਰ ਆਇਆ ਬੜੇ
ਆਇਆ ਬੜੇ ਦਿਨਾਂ ਦਾ ਦਿਨ।
ਹਾਂ, ਬੋਲੀਏ ਗੱਲ ਸਹੀ।
ਕੱਚੇ ਲਿਆਂਦੇ ਦਾਣੇ
ਭੰਗੜਾ ਪਾਓ।
ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ। ਚੇਲਿਆਂ ਦੀ ਮਾਇਆ ਭੰਗੜਾ ਪਾ ਕੁੜੀਏ, ਜੁਗ ਦਾ ਆਇਆ ਭੰਗੜਾ ਪਾ ਕੁੜੀਏ, ਜੁਗ ਦਾ ਆਇਆ ਭੰਗੜਾ ਪਾ ਕੁੜੀਏ। ਆਵੀਂ ਬਾਬਾ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ ਵੇ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ ਵੇ। ਸੁੱਕੀਆਂ ਰੁੱਖਾਂ ਨੂੰ ਫਲ ਲਾਵੀਂ ਬਾਬਾ ਨਾਨਕਾ, ਸੁੱਕੀਆਂ ਰੁੱਖਾਂ ਨੂੰ ਫਲ ਲਾਵੀਂ ਬਾਬਾ ਨਾਨਕਾ ਵੇ। ਕਾਰਜ ਹੋ ਗਏ ਪੂਰੇ ਕਰਮਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਕਰਮਾਂ ਵਾਲਿਆਂ ਦੇ। ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਮੇਰਾ ਦਿਲ ਧੜਕੇ, ਆਜਾ ਨੱਚਣ ਲੱਗੀ ਵਿੱਚ ਮੇਰੀ ਬਾਂਹ ਫੜ ਕੇ, ਆਜਾ ਨੱਚਣ ਲੱਗੀ ਵਿੱਚ ਮੇਰੀ ਬਾਂਹ ਫੜ ਕੇ। ਮਾਲਵੇ ਦੀ ਜੱਟੀ ਜਦੋਂ ਗਿੱਧਿਆਂ 'ਚ ਨੱਚਦੀ, ਮਾਲਵੇ ਦੀ ਜੱਟੀ ਜਦੋਂ ਗਿੱਧਿਆਂ 'ਚ ਨੱਚਦੀ, ਮੇਰੇ ਕੇ ਸਪੇਰਿਆਂ ਨੂੰ ਟੰਗ ਹੋ ਗਿਆ, ਮੁੰਡਾ ਗੋਰਾ ਰੰਗ, ਹਾਏ ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ। ਤੇਰਾ ਵੇ ਤੇਰਾ ਤੇਰੇ ਦਰ ਤੇ ਲਾਇਆ ਡੇਰਾ, ਵੇ ਤੇਰਾ ਵੇ ਤੇਰਾ ਤੇਰੇ ਦਰ ਤੇ ਲਾਇਆ ਡੇਰਾ। ਐਸਾ ਪਾਰ ਵਾਲੀ ਪੀਣ ਵੇ ਜਾਵਾਂ ਗੋਰੀਏ, ਤੈਨੂੰ ਕੀਲ ਕੇ, ਤੈਨੂੰ ਕੀਲ ਕੇ ਪਈਆਂ ਦੇ ਪਾਵਾਂ ਗੋਰੀਏ, ਤੈਨੂੰ ਕੀਲ ਕੇ। ਮਿਲੋ ਆਣ ਮੇਰੀਆਂ, ਮਿਲੋ ਜਾਣ ਮੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਛੱਡ ਗੱਡੀ ਵਾਲਿਆ ਗੜ ਹੌਲੀ ਹੌਲੀ ਤੋਰ, ਛੱਡ ਗੱਡੀ ਰੇ ਵਾਲਿਆ ਗੜ ਹੌਲੀ ਹੌਲੀ ਤੋਰ। ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ। ਤੇਰੇ ਨਾਮ ਦਾ ਪਿਆ ਲਿਸ਼ਕਾਰਾ ਵੇ ਹਲੀਆਂ ਨੇ ਹਲ ਟੱਕਰੇ, ਤੇਰੇ ਨਾਮ ਦਾ ਲਿਸ਼ਕਾਰਾ ਵੇ ਹਲੀਆਂ ਨੇ ਹਲ ਟੱਕਰੇ, ਸ਼ਾਬਾ ਸ਼ਾਬਾ ਵੇ ਹਲੀਆਂ ਨੇ ਹਲ ਟੱਕਰੇ, ਸ਼ਾਬਾ ਸ਼ਾਬਾ ਵੇ ਹਲੀਆਂ ਨੇ ਹਲ ਟੱਕਰੇ। ਤੇਰੇ ਦੰਦਾਂ ਵਿੱਚ ਮੇਰੀਆਂ ਬਾਣੀਆਂ ਵੇ ਹਲੀਆਂ ਦੀ ਪਾਰ ਗੋਰੀਏ, ਪਾਰ ਗੋਰੀਏ, ਆਰ ਦੰਦਾਂ ਦੇ ਨਾਲ ਗੋਰੀਏ। ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਾ ਜਾਣਾ ਤੇ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੁੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ। ਸੁਣੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ, ਸੁਣੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ। ਹਾਣ ਦੀਆਂ ਸੋ ਗਈਆਂ ਗਈਆਂ, ਮੈਨੂੰ ਕਾਹਦਾ ਚਾਅ। ਮੈਂ ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ। ਨੀ ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ। ਹੋਰ ਸਤਿ ਸ੍ਰੀ ਅਕਾਲ ਜੀ, ਬਸ। ਨਹੀਂ ਨਹੀਂ, ਹੁਣ ਸਾਡਾ ਤਾਂ ਜੋੜ ਪਿਆ।
ਇੱਥੇ ਸਾਡੀਆਂ ਭੈਣਾਂ ਨੇ ਤੇ ਭਾਬੀਆਂ ਨੇ ਲਾਤਾ ਜ਼ੋਰ।
ਚਲੋ ਸ਼ਾਂਤੀ ਪਰਮਾਤਮਾ ਲਿਆਏ ਹਰ
ਠੀਕ ਹੈ ਜੀ। ਚਲੋ ਪਰਮਾਤਮਾ ਇਹਨਾਂ ਨੂੰ ਖੁਸ਼ ਰੱਖੇ, ਆਬਾਦ ਰੱਖੇ ਤੇ ਵਧੀਆ ਵਧੀਆ ਲੋਹੜੀ ਆਵੇ ਹਰ ਸਾਲ ਦੀ ਸਾਲ। ਠੀਕ ਹੈ ਜੀ। ਬਾਕੀ ਵਧੀਆ ਲੱਗਾ ਸਾਡੇ ਘਰੇ ਆਏ ਤੇ ਬਾਕੀ ਵੀਡੀਓ ਚੰਗੀ ਲੱਗੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਕਰੋ ਤੇ ਸ਼ੇਅਰ ਕਰੋ ਤੇ ਚੜਾਇਓ ਨਾ।
ਠੀਕ ਹੈ ਜੀ। ਇਹਨੂੰ
ਫੇਸਬੁੱਕ ਤੇ ਨਾ ਚੜਾਇਓ, ਨਹੀਂ ਤੇ ਸਾਡੇ ਵੱਜਣਗੇ ਰੰਗੇ।
ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਠੀਕ ਹੈ ਜੀ, ਚਲੋ ਠੀਕ ਹੈ ਜੀ।
ਹਾਂ, ਚੜਾ।